ਜਲੰਧਰ ਲੋਕ ਸਭਾ ਜਿਮਨੀ ਚੋਣ ਵਿੱਚ ਜ਼ਬਰਦਸਤ ਜਿੱਤ ਹਾਸਲ ਕਰਨ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਦਿੱਲੀ ਪਹੁੰਚੇ, ਜਿੱਥੇ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਨ ਲਈ ਉਹਨਾਂ ਦੇ ਗ੍ਰਹਿ ਗਏ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਲੋਕ ਸਭਾ ਜਿਮਨੀ ਚੋਣ ਜਿੱਤਣ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਦਾ ਇਹ ਦਿੱਲੀ ਦਾ ਪਹਿਲਾ ਦੌਰਾ ਹੈ ਤੇ ਦੋਵਾਂ ਮੁੱਖ ਮੰਤਰੀਆਂ ਨਾਲ ਮੁਲਾਕਾਤ ਵੀ ਪਹਿਲੀ ਹੈ।
आज आम आदमी पार्टी के सुप्रीमो श्री अरविंद केजरीवाल साहब से स्पेशली मिलने के लिए आए, क्योंकि अ, इनके आशीर्वाद से, मुख्यमंत्री साहब के आशीर्वाद से जो पंजाब में बाई इलेक्शन हुआ है जलंधर का, तो उसमें बहुत बड़ा अ, जो जन समर्थन है जलंधर के लोगों का मिला है। सो इसलिए मैं अ, अ, अरविंद जी का धन्यवाद करने के लिए आया हूँ और साथ में हमारे अ, मुख्यमंत्री पंजाब श्री भगवंत मान साहब भी साथ थे। सो मैं समझता हूँ कि अ, आम आदमी पार्टी ने जो पंजाब में जो एक साल में जो काम किए हैं, अ, जन कार्य किए हैं, उनकी वजह से बहुत बड़ा जो समर्थन है अ, पंजाब में अ, जलंधर के लोगों ने जो आम आदमी पार्टी के हक में दिया है।
रिंकू जी, बात क्या हुई आज, क्योंकि पार्टी सुप्रीमो से आप मिले हैं और आप ही सोलो सोल वॉइस होंगे वहां पर लोकसभा के अंदर, जहां पर आप अभी तक।
ਭਾਈ, ਲੋਕ ਸਭਾ 'ਚ ਇਕੱਲੇ ਹੋਵੋਗੇ, ਕਿਹੜੇ ਮੁੱਦੇ ਉਹ ਰਹਿਣ ਵਾਲੇ ਨੇ ਜਿਹੜੇ ਚੁੱਕੋਗੇ ਪੰਜਾਬ ਦੇ?
ਦੇਖੋ, ਜਲੰਧਰ ਦੇ ਵਿੱਚ ਅ, ਖਾਸ ਕਰਕੇ ਜਲੰਧਰ ਲੋਕ ਸਭਾ ਦੇ ਵਿੱਚ ਅ, ਬਹੁਤ ਸਾਰੇ ਫਲਾਈਓਵਰਸ ਜਿਹੜੇ ਉਹ ਰੁਕੇ ਆ, ਸੜਕਾਂ ਅ, ਬਣਨ ਵਾਲੀਆਂ ਨੇ। ਉਹਦੇ ਨਾਲ ਨਾਲ ਅ, ਜਲੰਧਰ ਦੇ ਵਿੱਚ ਏਅਰਪੋਰਟ ਹੈ ਜਿਹੜਾ ਆਦਮਪੁਰ ਦੇ ਵਿੱਚ, ਉਹ ਬੰਦ ਪਿਆ, ਉਹ ਸ਼ੁਰੂ ਕਰਵਾਉਣ ਵਾਲਾ ਹੈ। ਇਸ ਤੋਂ ਇਲਾਵਾ ਇੰਡਸਟਰੀ ਦੇ ਜਿਹੜੇ ਮਸਲੇ ਆ, ਇਹਨਾਂ ਸਾਰਿਆਂ ਨੂੰ ਜਿਹੜਾ ਅ, ਲੋਕ ਸਭਾ ਦੇ ਵਿੱਚ ਜਿਹੜੀ ਇਹਨਾਂ ਦੀ ਆਵਾਜ਼ ਲੈ ਕੇ ਜਾਵਾਂਗੇ।
ਭਾਈ, ਕੇਜਰੀਵਾਲ ਸਾਹਿਬ ਨਾਲ ਮਿਲੇ ਹੋ, ਕੀ ਗੱਲ ਹੋਈ? ਕੁਝ ਉਹਨਾਂ ਵੱਲੋਂ ਗੁਰਮੰਤਰ ਦਿੱਤਾ ਗਿਆ?
ਦੇਖੋ, ਉਹਨਾਂ ਦਾ ਤਾਂ ਆਸ਼ੀਰਵਾਦ ਹੀ ਬਹੁਤ ਹੈ ਔਰ ਕਿਉਂਕਿ ਕੱਲ ਰਿਜ਼ਲਟ ਆਇਆ ਸੀ, ਮੈਂਬਰ ਪਾਰਲੀਮੈਂਟ ਮੈਂ ਬਣ ਚੁੱਕਿਆ, ਸਰਟੀਫਿਕੇਟ ਮਿਲ ਚੁੱਕਿਆ ਔਰ ਮੈਂ ਜਲੰਧਰ ਦੇ ਅ, ਨਿਵਾਸੀਆਂ ਨੂੰ ਆਪ ਸਭ ਦੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵਾਅਦੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਲੰਧਰ ਦੇ ਲੋਕਾਂ ਦੇ ਨਾਲ ਕੀਤੇ ਆ, ਅ, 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 ਸਹੁੰ ਚੱਕ ਸਮਾਰੋਹ ਜਿਹੜਾ ਉਹ ਸੈਰਾਮਨੀ ਹੈ, ਉਹ ਤਾਂ ਜਦੋਂ ਟਾਈਮ ਆਏਗਾ ਉਦੋਂ ਹੋਏਗੀ ਔਰ ਅੱਜ ਤੋਂ ਹੀ ਜਿਹੜੇ ਉਹ ਜਿਹੜੇ ਵਾਅਦੇ ਆ, ਉਹ ਜਿਹੜੇ ਕੰਮ ਹੈ, ਉਹਨਾਂ ਨੂੰ ਅਮਲੀ ਜਾਮਾ ਪਹਿਨਾਣਾ, ਜਿਹੜਾ ਉਹਦੀ ਪਲਾਨਿੰਗ ਹੈ ਜਿਹੜੀ, ਉਹਨੂੰ ਉਹਦੀ ਸਾਰੀ ਸ਼ੁਰੂਆਤ ਜਿਹੜੀ ਆ ਅੱਜ ਤੋਂ ਹੀ ਕੀਤੀ ਜਾਏਗੀ।
रिंकू जी, लेकिन आपके पास समय अभी इस कार्यकाल में कम से कम बहुत कम है, उसमें क्या क्या आप लोगों ने तैयार किया?
ਭਾਈ, ਸਮਾਂ ਬਹੁਤ ਘੱਟ ਹੈ।
देखो, अ, समय की जो बात है, समय की जो बात है, हम जो अगला रोड मैप है जलंधर लोकसभा का, वो ग्यारह महीने का लेकर नहीं चल रहे। जो हमारा रोड मैप है, आने वाले जो पाँच साल है वो भी साथ में इंक्लूडेड है। हमारा जो रोड मैप हम लेके जा रहे हैं वो अगले पाँच साल का भी साथ में लेके चल रहे हैं।
ठीक।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।